ਲੁਧਿਆਣੇ ਦੀ Jawahar Nagar Camp ਦੀ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜੰਗਲੀ ਬੰਦਰ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਲੋਕ ਸਹਿਮ ਗਏ ਨੇ। ਅ, ਲੋਕਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਬੰਦਰ ਲੋਕਾਂ ਦੀਆਂ ਛੱਤਾਂ ਤੇ ਘੁੰਮ ਰਿਹਾ ਹੈ, ਘਰਾਂ ਦੇ ਵਿੱਚ ਵੜ ਜਾਂਦਾ ਹੈ, ਕੀਮਤੀ ਚੀਜ਼ਾਂ ਚੁੱਕ ਲੈਂਦਾ ਹੈ, ਬੱਚਿਆਂ ਨੂੰ ਵੀ ਨੁਕਸਾਨ ਇਹ ਬੰਦਰ ਹੈ ਜਿਹੜਾ ਕਿ ਕਰ ਸਕਦਾ ਹੈ। ਉਹਨਾਂ ਵਨ ਵਿਭਾਗ ਤੋਂ ਮਦਦ ਦੀ ਅਪੀਲ ਕੀਤੀ ਹੈ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਕਦਰ Jawahar Nagar Camp ਦੇ ਵਿੱਚ ਜੰਗਲੀ ਬੰਦਰ ਕਿਤੋਂ ਆ ਵੜਦਾ ਹੈ, ਜਿਸ ਤੋਂ ਬਾਅਦ ਲੋਕ ਪਰੇਸ਼ਾਨ ਹੋ ਗਏ ਨੇ। ਜੰਗ ਅ, ਬੰਦਰ ਦਾ ਇੱਕ ਕਹਿਰ ਹੈ ਜਿਹੜਾ ਕਿ ਹੁਣ Jawahar Nagar Camp ਦੇ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ ਤੇ ਨਾ ਹੀ ਕੋਈ ਕੀਮਤੀ ਚੀਜ਼ ਹੈ ਜਿਹੜੀ ਕਿ ਇੱਧਰ ਉੱਧਰ ਰੱਖ ਰਹੇ ਨੇ, ਕਿਉਂਕਿ ਘਰਾਂ ਦੇ ਵਿੱਚ ਵੜ ਕੇ ਬੰਦਰ ਉਹਨਾਂ ਚੀਜ਼ਾਂ ਨੂੰ ਨੁਕਸਾਨ ਕਰ ਰਿਹਾ ਹੈ। ਤੇ ਹੁਣ ਵਨ ਵਿਭਾਗ ਤੋਂ ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ ਇਸ ਬੰਦਰ ਨੂੰ ਕਿਸੇ ਨਾ ਕਿਸੇ ਪ੍ਰਕਾਰ ਕਾਬੂ ਕੀਤਾ ਜਾਵੇ। Ludhiana Live ਦੇ ਲਈ ਠਿੰਕਾ ਜੱਟ ਦੀ ਰਿਪੋਰਟ।
ਨਾ ਸੂਰਜ ਕੁਮਾਰ ਹੈ ਜੀ।
ਸੂਰਜ, ਇਹ ਜਿਹੜਾ ਬ- ਮੌਂਕੀ ਆਇਆ, ਕਿੰਨੇ ਸਮੇਂ ਤੋਂ ਆਇਆ ਹੋਇਆ?
ਇਹ ਹੋ ਗਿਆ ਜੀ ਚਾਰ ਪੰਜ ਸਮੇਂ ਤੋਂ ਹੋ ਗਿਆ ਜੀ ਆਇਆ।
ਆਇਆ।
ਹਾਂਜੀ।
ਤੇ ਬੱਚੇ ਛੋਟੇ ਛੋਟੇ, ਰਿਹਾਇਸ਼ੀ ਏਰੀਆ, ਲੱਗਦਾ ਵੀ ਕਿ ਨੁਕਸਾਨ ਕਰ ਸਕਦਾ ਮੌਂਕੀ?
ਹਾਂਜੀ ਹਾਂਜੀ, ਇਹ ਅਟੈਕ ਕਰ ਰਿਹਾ ਜੀ ਬੱਚਿਆਂ ਤੇ, ਛੋਟੇ ਛੋਟੇ ਬੱਚਿਆਂ ਤੇ ਅਟੈਕ ਕਰ ਰਿਹਾ ਜੀ।
ਆਇਆ। ਠੀਕ ਹੈ।
ਹਾਂਜੀ।
ਤੇ ਹੁਣ ਗਿਆ ਕਿੱਧਰ ਨੂੰ ਹੈ ਮੌਂਕੀ ਇਹ?
ਇਹ ਜੀ ਉਹ ਬਾਹਰ ਰੋਡ ਵੱਲ ਗਿਆ ਜੀ, ਕੋਚਰ ਮਾਰਕੀਟ ਵਾਲੀ ਸਾਈਡ ਤੇ।
ਅੱਛਾ, ਇਹ ਆਇਆ ਕਿਹੜੀ ਜਗ੍ਹਾ ਜਵਾਹਰ ਨਗਰ?
ਇਹ Jawahar Nagar Camp labour colony ਚ ਆਇਆ ਜੀ।
ਉਹ ਜੀ। ਇਹ Jawahar Nagar Camp 'ਚੋਂ ਬੋਲ ਰਹੇ ਹਾਂ।
ਅੱਛਾ, ਕੀ ਕਹਿਣਾ ਚਾਹੋਗੇ? ਹਾਂ।
ਇਹ ਦੋ ਤਿੰਨ ਦਿਨ ਹੋ ਗਿਆ ਜ- ਜ- ਆਪਣਾ ਘੁੰਮ ਰਿਹਾ ਇੱਧਰ ਬਾਂਦਰ। ਬੱਚੇ ਬਹੁਤ ਪਰੇਸ਼ਾਨ, ਕਿ ਹਾਦਸਾ ਵੀ ਹੋ ਸਕਦਾ, ਕਿ ਨੂੰ ਕੱਟ ਵੀ ਸਕਦਾ, ਵੱਢ ਵੀ ਸਕਦਾ। ਤੇ ਕੋਠੇ ਟੱਪ ਟੱਪ ਕੇ ਕਦੀ ਉੱਧਰ ਜਾਂਦਾ, ਕਦੀ ਉੱਧਰ ਜਾਂਦਾ।
ਲੱਗਦਾ ਪਲਿਆ ਹੋਇਆ ਪੂਰਾ ਕਹਿੰਦੇ।
ਪਲਿਆ ਚੰਗਾ ਤਗੜਾ ਜੀ ਇਹ। ਵੈਸੇ ਤੇ ਡਰ ਵੀ ਹੈ, ਬੱਚਿਆਂ ਦਾ ਡਰ ਹੈ ਕਿ ਇਹਨੂੰ ਕੱਟ ਵੀ ਸਕਦਾ, ਨੁਕਸਾਨ ਹੀ ਹੈ। ਬੜੀ ਮਿਹਨਤ ਵਾਲੀ ਗੱਲ ਹੈ ਤੇ ਤੁਸੀਂ ਬੜੀ ਇਹ ਕਾਰਵਾਈ ਕਰੋ।
ਜਲਾਲ ਮੈਕੇ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕੀ?
ਜ਼ਰੂਰ ਜੀ ਜ਼ਰੂਰ, ਨੁਕਸਾਨ ਹੋ ਸਕਦਾ। ਕੈਂਪ 'ਚ ਬੱਚੇ ਨਿੱਕੇ ਨਿੱਕੇ ਆ, ਇੱਧਰ ਬਾਹਰ ਘੁੰਮਦੇ ਆ ਇੱਧਰ ਉੱਧਰ।
ਟੀ- ਟੀਮ ਭੇਜੀ ਜਾਵੇ ਤੇ ਜਗ੍ਹਾ ਤੇ ਵੀ ਆਇਆ ਹੋਇਆ ਤੇ ਲ-
ਟੀਮ ਬਹੁਤ।
ਇਹ Jawahar Nagar Camp 'ਚ ਆਇਆ ਜੀ ਤੇ ਬੱਚੇ ਡਰਦੇ ਪਏ ਆ ਜੀ ਤੇ ਬੱਚਿਆਂ ਨੂੰ ਨੁਕਸਾਨ ਨਾ ਜਾਵੇ ਤੇ ਅਟੈਕ ਕਰਦਾ ਪਿਆ ਜੀ ਉਹਨਾਂ।
ਹੂੰ। ਤੇ ਸਰ, ਕਿ ਕਦੋਂ ਦਾ ਇਹ, ਕਿੰਨੇ ਦਿਨਾਂ ਦਾ ਘੁੰਮ ਰਿਹਾ ਇਹ?
ਇਹ ਤਿੰਨ ਚਾਰ ਤਿੰਨ ਚਾਰ ਦਿਨ ਹੋ ਗਏ ਨੇ।
ਦੋ ਦਿਨ ਹੋ ਗਏ।
ਆਇਆ ਤੇ ਅੱਜ ਤੱਕ ਕੋਈ ਸਰਕਾਰੀ ਵਿਭਾਗ ਦੀ ਕੋਈ ਟੀਮ ਪਹੁੰਚੀ ਨਹੀਂ?
ਕੋਈ ਟੀਮ ਨਹੀਂ ਪਹੁੰਚੀ।
ਨਹੀਂ।